ਸਤਿ ਸ਼੍ਰੀ ਅਕਾਲ ਜੀ। ਕੱਲ ਦਾਦੀ ਨੇ ਆਪਣੇ ਪੋਤ ਨੂੰ ਵਾਸਤੇ ਬਹੁਤ ਹੀ ਸੋਹਣੇ ਸੂਟ ਤਿਆਰ ਕਰਵਾਏ। ਥੰਬਨੇਲ ਤੋਂ ਤੁਸੀਂ ਚੈੱਕ ਕਰ ਲਿਆ ਹੋਣਾ। ਇਹ ਸਾਰੇ ਸੂਟ ਜਿੰਨੇ ਵੀ ਆਪਾਂ ਵੀਡੀਓ ਵਿੱਚ ਅਪਲੋਡ ਕੀਤੇ ਹਨ, ਇਹ ਅਜੇ ਸਟਾਕ ਆਇਆ ਹੀ ਸੀਗਾ ਤੇ ਸਾਰੇ ਉਹਨਾਂ ਨੇ ਨਵੇਂ ਤੋਂ ਨਵੇਂ ਸੂਟ ਇਹਦੇ ਵਿੱਚ ਐਡ ਔਨ ਕਰਵਾ ਲਏ। ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ। ਸੋਚਿਆ ਜਿੰਨੇ ਵੀ ਤੁਹਾਡੇ ਨਾਲ ਕਲਰਸ ਰਹਿ ਗਏ ਨੇ, ਸਾਰੇ ਤੁਹਾਡੇ ਨਾਲ ਸ਼ੇਅਰ ਕਰਨੇ। ਅੱਜ ਨਵੀਂ ਵੀਡੀਓ ਅਪਲੋਡ ਕਰਨੀ ਸੀ ਆਪਾਂ ਨੇ, ਬਟ ਉਸ ਤੋਂ ਪਹਿਲਾਂ ਹੀ ਆਪਣੇ ਸੂਟ ਸੋਲਡ ਆਊਟ ਹੋ ਗਏ ਬਹੁਤ ਜ਼ਿਆਦਾ। ਬਟ ਜਿੰਨੇ ਵੀ ਹੈਗੇ ਆਪਾਂ ਵੀਡੀਓ ਵਿੱਚ ਐਡ ਔਨ ਕੀਤੇ ਹੋਏ ਨੇ। ਕਾਫੀ ਦਿਨਾਂ ਤੋਂ ਮੈਸੇਜ ਕਰ ਰਹੇ ਸੀ ਕਿ ਅਸੀਂ ਕਾਫੀ ਦੂਰ ਹਾਂ, ਬਟ ਅਸੀਂ ਆ ਨਹੀਂ ਸਕਦੇ। ਆਪਾਂ ਸਾਰੇ ਸੂਟਸ ਆਨਲਾਈਨ ਭੇਜੇ ਨੇ ਉਹਨਾਂ ਨੂੰ। ਤੁਸੀਂ ਵੀ ਇਦਾਂ ਦੇ ਸੂਟਸ ਆਨਲਾਈਨ ਮੰਗਵਾ ਸਕਦੇ ਹੋ। ਬਹੁਤ ਹੀ ਪਿਆਰੇ ਤੇ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਸਾਰੇ ਮਿਲ ਜਾਣਗੇ। ਕੁਝ ਸੂਟਾਂ ਦੇ ਨਾਲ ਦੁਪੱਟੇ ਹੁੰਦੇ ਨੇ, ਕੁਝ ਸੂਟਾਂ ਨਾਲ ਦੁਪੱਟੇ ਨਹੀਂ ਹੁੰਦੇ। ਜਿਨ੍ਹਾਂ ਨਾਲ ਨਹੀਂ ਹੈਗੇ, ਉਹ ਤੁਸੀਂ ਆਪਣੇ ਅਕੋਰਡਿੰਗ ਉਹਨਾਂ ਨੂੰ ਐਡ ਔਨ ਕਰਵਾ ਸਕਦੇ ਹੋ। ਪਰ ਜਿਨ੍ਹਾਂ ਨਾਲ ਦੁਪੱਟੇ ਹੈਗੇ ਨੇ ਆਲਰੇਡੀ, ਸਿਰਫ ਤੁਸੀਂ ਸਟਿਚ ਕਰਨਾ, ਸੂਟ ਬਹੁਤ ਜ਼ਿਆਦਾ ਸੋਹਣੇ ਬਣ ਕੇ ਰੈਡੀ ਹੋ ਜਾਂਦੇ ਨੇ। ਔਰ ਜੇ ਤੁਸੀਂ ਕੋਈ ਆਪਣਾ ਡਿਜ਼ਾਈਨ ਰੈਡੀ ਕਰਾਉਣਾ ਚਾਹੁੰਦੇ ਹੋ, ਜਿਵੇਂ ਕਿ ਹੈਂਡ ਵਰਕ ਦਾ ਹੈ, ਮਸ਼ੀਨ ਵਰਕ ਦਾ ਕੋਈ ਵੀ ਡਿਜ਼ਾਈਨ, ਤਾਂ ਤੁਸੀਂ ਸਾਨੂੰ ਫੈਬਰਿਕ ਵੀ ਭੇਜ ਸਕਦੇ ਹੋ ਜਾਂ ਫਿਰ ਸਾਡੇ ਕੋਲੋਂ ਫੈਬਰਿਕ ਲੈ ਕੇ ਆਪਣੀ ਪਸੰਦ ਦਾ ਫੈਬਰਿਕ ਦੱਸ ਕੇ ਉਹਦੇ ਉੱਪਰ ਰੈਡੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹਨਾਂ ਦੇ ਵਿੱਚ ਜਿੰਨੀ ਵੀ ਕਲੈਕਸ਼ਨ ਆਪਾਂ ਅੱਜ ਐਡ ਔਨ ਕੀਤੀ ਹੋਈ ਹੈ, ਸਾਰੀ ਕਲੈਕਸ਼ਨ ਨਿਊ ਹੈਗੀ ਆ ਔਰ ਪ੍ਰਾਈਸ ਬਹੁਤ ਘੱਟ।